ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਅਰਦਾਸ ਕਿਵੇਂ ਕਰੀਏ ਤਾਂ ਜੋ ਚਮਤਕਾਰ ਹੋਵੇ। ਸੋ ਦੋਸਤੋ, ਅਰਦਾਸ ਪ੍ਰਾਰਥਨਾ ਦਾ ਸਾਡੇ ਧਰਮਾਂ ਦੇ ਵਿੱਚ, ਅਧਿਆਤਮਿਕ ਜੀਵਨ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ। ਅਰਦਾਸ ਤੋਂ ਭਾਵ ਆਪਣੇ ਮਨ ਦੇ ਭਾਵਾਂ ਨੂੰ ਉਸ ਬ੍ਰਹਿਮੰਡ, ਉਸ ਪਰਮਪਿਤਾ ਪਰਮੇਸ਼ਵਰ ਨਿਰੰਕਾਰ ਅਕਾਲ ਪੁਰਖ ਦੇ ਅੱਗੇ ਰੱਖਣਾ। ਅਸੀਂ ਬਹੁਤ ਵਾਰੀ ਅਰਦਾਸ ਕਰਦੇ ਹਾਂ ਪਰਮੇਸ਼ਵਰ ਦੇ ਅੱਗੇ, ਪਰਮਾਤਮਾ ਦੇ ਅੱਗੇ, ਨਿਰੰਕਾਰ ਅਕਾਲ ਪੁਰਖ ਦੇ ਅੱਗੇ, ਆਪਣੀਆਂ ਕੁਝ ਡਿਮਾਂਡਸ ਦੇ ਲਈ, ਕੁਝ ਚੰਗੀ ਸਿਹਤਯਾਬੀ ਦੇ ਲਈ, ਚੰਗੇ ਘਰ ਪਰਿਵਾਰ ਦੇ ਹਾਲਾਤਾਂ ਦੇ ਲਈ, ਧਨ ਦੌਲਤ ਪੈਸੇ ਦੇ ਲਈ। ਪਰ ਸਾਡਾ ਅਰਦਾਸ ਕਰਨ ਦਾ ਜੋ ਤਰੀਕਾ ਹੈ, ਉਹ ਕਈ ਵਾਰ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਅਸੀਂ ਆਪਣੇ ਭਾਵਾਂ ਨੂੰ ਸਹੀ ਤਰੀਕੇ ਨਾਲ ਵਿਅਕਤ ਨਹੀਂ ਕਰ ਪਾਉਂਦੇ। ਸਾਡੇ ਭਾਵਨਾਵਾਂ ਦੇ ਵਿੱਚ ਸਾਨੂੰ ਇਹ ਸਮਝ ਨਹੀਂ ਹੁੰਦੀ ਵੀ ਅਸੀਂ ਪਰਮਾਤਮਾ ਅੱਗੇ ਅਰਦਾਸ ਨੂੰ ਕਿਵੇਂ ਕਰੀਏ, ਕਿਵੇਂ ਪਰਮਾਤਮਾ ਦੇ ਸਨਮੁਖ ਆਪਣੀ ਭਾਵਨਾਵਾਂ ਨੂੰ ਰੱਖੀਏ। ਸੋ ਆਪਾਂ ਅੱਜ ਜੋ ਇਹ ਕਨਸੈਪਟ ਲੈ ਕੇ ਆਏ ਆ, ਇਹ ਅਰਦਾਸ ਦੇ ਨਾਲ ਜੁੜਿਆ ਕਿਉਂ ਹੈ, ਅਸੀਂ ਇਹ ਕਨਸੈਪਟ ਕਿਵੇਂ ਲੈ ਕੇ ਆਏ, ਕਿਸ ਭਾਵਨਾ ਦੇ ਨਾਲ ਕਿਵੇਂ ਅਸੀਂ ਅਰਦਾਸ ਨੂੰ ਕਰਨਾ ਹੈ ਤਾਂ ਜੋ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਜੀਵਨ ਦੇ ਵਿੱਚ ਚਮਤਕਾਰ ਹੋਣ। ਸੋ ਅਰਦਾਸ ਪ੍ਰਾਰਥਨਾ ਅਸੀਂ ਆਪਣੇ ਮਨ ਦੇ ਭਾਵਾਂ ਨੂੰ, ਆਪਣੀਆਂ ਇੱਛਾਵਾਂ ਨੂੰ ਪਰਮਾਤਮਾ ਤੱਕ ਪਹੁੰਚਾਉਣ ਦੀ ਇੱਕ ਵਿਧੀ ਹੈ ਜੋ ਸਾਰੇ ਧਰਮਾਂ ਦੇ ਵਿੱਚ ਦੱਸੀ ਗਈ ਹੈ। ਸੋ ਸਾਨੂੰ ਬਹੁਤ ਵਾਰ ਤਾਂ ਐਸੇ ਤਰੀਕੇ ਦੱਸੇ ਗਏ ਹਨ ਜਿਸ ਦੇ ਰਾਹੀਂ ਅਸੀਂ ਅਰਦਾਸ ਜੇਕਰ ਪਰਮਾਤਮਾ ਅੱਗੇ ਕਰਦੇ ਤਾਂ ਸਾਡਾ ਮਨ ਨਹੀਂ ਬੱਝਦਾ। ਸੋ ਅਰਦਾਸ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡੇ ਅੰਦਰ ਦੀ ਭਾਵਨਾ ਨੂੰ ਤੁਸੀਂ ਜਾਂਚਣਾ ਹੈ, ਤੁਸੀਂ ਕਿਸ ਭਾਵਨਾ ਦੇ ਤਹਿਤ ਪਰਮਾਤਮਾ ਅਕਾਲ ਪੁਰਖ ਨਿਰੰਕਾਰ ਪਰਮੇਸ਼ਵਰ ਦੇ ਅੱਗੇ ਤੁਸੀਂ ਆਪਣੀ ਅਰਦਾਸ ਨੂੰ ਰੱਖ ਰਹੇ ਹੋ, ਆਪਣੀ ਗੱਲਬਾਤ ਨੂੰ ਰੱਖ ਰਹੇ ਹੋ। ਅਰਦਾਸ ਦੇ ਰਾਹੀਂ ਅਸੀਂ ਆਪਣੇ ਮਨ ਦੇ ਭਾਵ ਉਸ ਪਰਮੇਸ਼ਵਰ ਤੱਕ ਪਹੁੰਚਾਉਣੇ ਹਾਂ। ਅਰਦਾਸ ਇੱਕ ਫ੍ਰੀਕੁਐਂਸੀ ਹੈ। ਅਰਦਾਸ ਬੋਲਾਂ ਦੀ ਨਹੀਂ ਹੁੰਦੀ, ਅਰਦਾਸ ਭਾਵਨਾ ਦੀ ਹੁੰਦੀ ਹੈ, ਅਰਦਾਸ ਸਾਡੇ ਖਿਆਲਾਂ ਦੀ ਹੁੰਦੀ ਹੈ। ਸਾਡੇ ਅੰਤਰ ਮਨ ਦੇ ਵਿੱਚੋਂ ਉਪਜਣ ਵਾਲੀਆਂ ਸਾਡੀਆਂ ਭਾਵਨਾਵਾਂ, ਸਾਡੇ ਭਰੋਸੇ ਚੋਂ ਅਰਦਾਸ ਉਪਜਦੀ ਹੈ। ਅਰਦਾਸ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣੀ ਭਾਵਨਾਵਾਂ ਨੂੰ ਸ਼ੁੱਧ ਤੇ ਤੰਦਰੁਸਤ ਕਰ ਲਓ। ਕਹਿਣ ਤੋਂ ਭਾਵ ਅਰਦਾਸ ਕਰਨ ਲੱਗਿਆ ਕਦੇ ਵੀ ਫਾਲਤੂ ਦਾ ਰੋਣਾ ਧੋਣਾ ਵਿਲਕਣਾ ਨਹੀਂ ਕਰਨਾ। ਅਰਦਾਸ ਕਰਨ ਲੱਗਿਆ ਆਪਣੇ ਭਰੋਸੇ ਨੂੰ ਇੰਨਾ ਕੁ ਜ਼ਿਆਦਾ ਮਜ਼ਬੂਤ ਕਰ ਲਵੋ ਕਿ ਇੰਜ ਮਹਿਸੂਸ ਕਰੋ ਆਪਣੇ ਆਪ ਦੇ ਵਿੱਚ ਵੀ ਜੋ ਤੁਸੀਂ ਅਰਦਾਸ ਕਰ ਰਹੇ ਹੋ ਬਿਲਕੁਲ ਪਰਮਾਤਮਾ ਦੇ ਸਨਮੁਖ ਬੈਠ ਕੇ ਕਰ ਰਹੇ ਹੋ ਤੇ ਪਰਮਾਤਮਾ ਇਸ ਬ੍ਰਹਿਮੰਡ ਦਾ ਰਾਜਾ ਤੁਹਾਡੇ ਸਾਹਮਣੇ ਬੈਠਾ ਹੈ। ਤੁਸੀਂ ਆਪਣੇ ਮਨ ਦੇ ਭਾਵ, ਆਪਣੀਆਂ ਭਾਵਨਾਵਾਂ ਨੂੰ ਉਸ ਪਰਮਾਤਮਾ ਦੇ ਅੱਗੇ ਰੱਖ ਰਹੇ ਹੋ।
ਦੁਖੀ ਮਨ ਦੇ ਨਾਲ ਅਰਦਾਸ ਕਦੇ ਵੀ ਨਾ ਕਰੋ। ਅਰਦਾਸ ਕਰਨ ਲੱਗਿਆਂ ਉਸ ਪਰਮੇਸ਼ਵਰ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣੋ ਤੇ ਇੰਨਾ ਕੁ ਭਰੋਸਾ ਆਪਣੇ ਅੰਦਰ ਰੱਖੋ ਕਿ ਉਹ ਪਰਮਾਤਮਾ ਤੁਹਾਡੇ ਬਿਲਕੁਲ ਸਨਮੁਖ ਹੋਵੇ। ਜਦੋਂ ਵੀ ਅਰਦਾਸ ਕਰੋ ਤੇ ਇਹੀ ਅਰਦਾਸ ਕਰਦਿਆਂ ਹੋਇਆਂ ਭਾਵਨਾ ਰੱਖੋ ਕਿ ਵੀ ਤੁਹਾਡੀ ਅਰਦਾਸ ਹਰ ਹਾਲ ਦੇ ਵਿੱਚ ਸੁਣੀ ਗਈ ਹੈ। ਇਸ ਭਰੋਸੇ ਨੂੰ ਅੰਦਰ ਬਣਾ ਕੇ ਰੱਖੋ ਕਿ ਤੁਹਾਡੀ ਅਰਦਾਸ ਪਰਮਾਤਮਾ ਅਕਾਲ ਪੁਰਖ ਦੇ ਅੱਗੇ ਸੁਣੀ ਗਈ ਹੈ, ਉਸ ਨੇ ਤੁਹਾਡੀ ਅਰਦਾਸ, ਅਰਜ਼ੀ, ਬੇਨਤੀ ਨੂੰ ਕਬੂਲ ਕਰ ਲਿਆ ਹੈ। ਜੇਕਰ ਮਨ ਦੇ ਵਿੱਚ ਵਰਲਾਪ ਆਵੇ, ਵਰਲਾਪ ਆਉਣਾ ਇੱਕ ਅਲੱਗ ਚੀਜ਼ ਹੈ ਤੇ ਇੱਕ ਵੈਸੇ ਰੋਣਾ ਅਲੱਗ ਚੀਜ਼ ਹੈ। ਜਦੋਂ ਤੁਹਾਡੇ ਹਿਰਦੇ ਦੇ ਵਿੱਚ ਵਰਲਾਪ ਆਵੇ, ਹੇਠਾਂ ਤੋਂ ਉੱਪਰ, ਉੱਪਰ ਤੋਂ ਉੱਪਰ ਨੂੰ ਕੁਝ ਉੱਠੇ, ਕਹਿਣ ਤੋਂ ਭਾਵ ਤੁਹਾਡੇ ਹਿਰਦੇ ਤੋਂ ਉਤਾਂਹ ਵੱਲ ਨੂੰ, ਮਨ ਵੱਲ ਨੂੰ ਕੁਝ ਉੱਪਰ ਉੱਠੇ, ਦਿਮਾਗ ਵੱਲ ਨੂੰ ਕੁਝ ਉੱਪਰ ਉੱਠੇ, ਤਾਂ ਸਮਝ ਲੈਣਾ ਤੁਹਾਡੀ ਭਾਵਨਾ ਬਹੁਤ ਸ਼ੁੱਧ ਹੈ ਤੇ ਤੁਹਾਡੀ ਅਰਦਾਸ ਪਰਮਾਤਮਾ ਨੇ ਸੁਣ ਲਈ ਹੈ। ਅਰਦਾਸ ਕਰਦਿਆਂ ਮਨ ਦੇ ਵਿੱਚ 1% ਵੀ ਤੁਸੀਂ ਡਾਊਟ ਨਹੀਂ ਰੱਖਣਾ, ਭੁਲੇਖਾ ਨਹੀਂ ਰੱਖਣਾ ਵੀ ਤੁਹਾਡੀ ਅਰਦਾਸ ਸੁਣੀ ਜਾਣੀ ਹੈ ਕਿ ਨਹੀਂ ਸੁਣੀ ਜਾਣੀ। ਅਰਦਾਸ ਤੋਂ ਭਾਵ ਹੀ ਇਹ ਹੁੰਦਾ ਕਿ ਜੋ ਕੋਈ ਗੱਲ ਤੁਸੀਂ ਕਹਿ ਰਹੇ ਹੋ, ਜੋ ਡਿਮਾਂਡ ਤੁਸੀਂ ਰੱਖ ਰਹੇ ਹੋ, ਉਹ ਵਾਕਈ ਹੀ ਸੁਣੀ ਜਾ ਰਹੀ ਹੈ, ਉਹ ਪੁੱਜ ਰਹੀ ਹੈ ਉਸ ਬ੍ਰਹਿਮੰਡ ਦੇ ਵਿੱਚ। ਆਪਣੇ ਭਾਵਾਂ ਨੂੰ ਇੰਨੇ ਕੁ ਤੰਦਰੁਸਤ ਬਣਾਓ ਕਿ ਤੁਹਾਨੂੰ ਇੰਜ ਮਹਿਸੂਸ ਹੋਵੇ ਜੋ ਤੁਸੀਂ ਬੋਲ ਕਹਿ ਰਹੇ ਹੋ ਉਹ ਪੁੱਜ ਗਏ ਹਨ। ਬ੍ਰਹਿਮੰਡ ਨੇ, ਪਰਮਾਤਮਾ ਨੇ ਉਹ ਗੱਲ ਤੁਹਾਡੀ ਸੁਣ ਲਈ ਹੈ ਤੇ ਤੁਰੰਤ ਹੀ ਕੁਝ ਸਮੇਂ ਦੇ ਬਾਅਦ ਉਸ ਅਰਦਾਸ ਦਾ ਸ਼ੁਕਰ ਕਰ ਦੋ, ਹੇ ਅਕਾਲ ਪੁਰਖ ਨਿਰੰਕਾਰ ਵਾਹਿਗੁਰੂ ਪਰਮਾਤਮਾ, ਹੇ ਪਰਮੇਸ਼ਵਰ, ਤੇਰਾ ਸ਼ੁਕਰ ਹੈ, ਤੂੰ ਮੇਰੀ ਅਰਦਾਸ ਨੂੰ ਕਬੂਲ ਕੀਤਾ ਹੈ। ਤੁਸੀਂ ਆਪਣੀ ਅਰਦਾਸ ਨੂੰ ਲਗਾਤਾਰ ਵੀ 21 ਦਿਨ ਕਰੋਗੇ ਤਾਂ ਤੁਹਾਡੀ ਉਹ ਅਰਦਾਸ ਪੂਰਨ ਜ਼ਰੂਰ ਹੋਵੇਗੀ। ਇਹ ਸੱਚ ਹੈ, ਕਿਉਂਕਿ ਪ੍ਰਾਰਥਨਾ ਅਰਦਾਸ ਦਾ ਬਹੁਤ ਵੱਡਾ ਯੋਗਦਾਨ ਹੈ ਸਾਡੇ ਜੀਵਨ ਦੇ ਵਿੱਚ। ਜਦੋਂ ਸਾਨੂੰ ਪ੍ਰਾਰਥਨਾ ਕਰਨੀ ਆ ਜਾਵੇ, ਸਾਨੂੰ ਪਰਮਾਤਮਾ ਦੇ ਅੱਗੇ ਆਪਣੇ ਭਾਵਾਂ ਨੂੰ ਰੱਖਣਾ ਆ ਜਾਵੇ, ਤਾਂ ਤੁਹਾਡੇ ਜੀਵਨ ਦਾ ਹਰ ਇੱਕ ਸੁਪਨਾ ਪੂਰਾ ਹੋ ਜਾਵੇਗਾ। ਕਿਉਂਕਿ ਲਾ ਆਫ ਅਟਰੈਕਸ਼ਨ ਜਾਂ ਮੈਨੀਫੈਸਟੇਸ਼ਨ ਦੀ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਉਹ ਵੀ ਇੱਕ ਅਰਦਾਸ ਦੀ ਵਿਧੀ ਹੈ। ਆਪਣੀਆਂ ਭਾਵਨਾਵਾਂ ਨੂੰ ਸਕਾਰਾਤਮਕ ਕਿਵੇਂ ਕਰਨਾ ਹੋ, ਇੱਕ ਵਿਧੀ ਹੈ। ਲਾ ਆਫ ਅਟਰੈਕਸ਼ਨ ਕਹਿੰਦਾ ਹੈ, ਜੋ ਚੀਜ਼ ਤੁਸੀਂ ਪਾਉਣਾ ਚਾਹੁੰਦੇ ਹੋ ਉਸ ਦੀਆਂ ਭਾਵਨਾਵਾਂ ਦੇ ਵਿੱਚ ਉਸ ਚੀਜ਼ ਨੂੰ ਰੱਖ ਕੇ ਉਸ ਬ੍ਰਹਿਮੰਡ ਦੇ ਵਿੱਚ ਭੇਜ ਦੇਵੋ ਤੇ ਨਾਲ ਦੀ ਨਾਲ ਸ਼ੁਕਰ ਕਰ ਦੇਵੋ, thank you ਬੋਲ ਦੇਵੋ, ਧੰਨਵਾਦ ਕਰ ਦੇਵੋ ਤੇ ਤੁਹਾਡੇ ਕੁਝ ਦਿਨਾਂ ਦੇ ਵਿੱਚ ਤੁਹਾਡਾ ਸੁਪਨਾ, ਤੁਹਾਡੀ ਅਰਦਾਸ ਪੂਰੀ ਹੋ ਜਾਵੇਗੀ। ਲਾ ਆਫ ਅਟਰੈਕਸ਼ਨ ਕਹਿੰਦਾ ਤੁਸੀਂ ਵੰਡਣਾ ਸਿੱਖੋ, ਸਭ ਦਾ ਭਲਾ ਮੰਗਣਾ ਸਿੱਖੋ। ਅਰਦਾਸ ਕਰਦਿਆਂ ਜਦੋਂ ਤੁਸੀਂ ਆਪਣੀ ਡਿਮਾਂਡ ਉਸ ਪਿਤਾ ਪਰਮੇਸ਼ਵਰ ਅਕਾਲ ਪੁਰਖ ਨਿਰੰਕਾਰ ਦੇ ਅੱਗੇ ਰੱਖਦੇ ਹੋ ਤਾਂ ਉਸ ਅਰਦਾਸ ਦੇ ਵਿੱਚ ਸਰਬੱਤ ਦਾ ਭਲਾ ਮੰਗੋ। ਜੋ ਚੀਜ਼ ਤੁਸੀਂ ਮੰਗ ਰਹੇ ਹੋ ਉਹ ਆਪਣੇ ਲਈ ਤਾਂ ਮੰਗ ਵੀ ਰਹੇ ਹੋ, ਪਰ ਜਿਸ ਜਿਸ ਕਿਸੇ ਨੂੰ ਵੀ ਜ਼ਰੂਰਤ ਹੈ ਉਸ ਚੀਜ਼ ਦੀ, ਉਹ ਸਭ ਲਈ ਮੰਗੋ।
ਤੁਸੀਂ ਦੇਖੋਗੇ ਦੂਣੀ ਚੌਣੀ ਹੋ ਕੇ ਤੁਹਾਨੂੰ ਉਹ ਚੀਜ਼ ਪ੍ਰਾਪਤ ਹੋਵੇਗੀ ਜਿਸ ਦੀ ਡਿਮਾਂਡ ਤੁਸੀਂ ਅਕਾਲ ਪੁਰਖ ਨਿਰੰਕਾਰ ਦੇ ਅੱਗੇ ਰੱਖਦੇ ਹੋ। ਅਰਦਾਸ ਕਰਦਿਆਂ ਕਦੇ ਵੀ ਇਹ ਮਨ ਦੇ ਵਿੱਚ ਖਿਆਲ ਨਹੀਂ ਲੈ ਕੇ ਆਉਣਾ ਵੀ ਮੈਂ ਅਰਦਾਸ ਕੀਤੀ ਕਦੋਂ ਪੂਰੀ ਹੋਵੇਗੀ। ਇਸ ਤਰ੍ਹਾਂ ਕਦੇ ਨਹੀਂ ਕਹਿਣਾ, ਕਦੋਂ ਨਹੀਂ ਕਹਿਣਾਗਾ। ਤੁਰੰਤ ਅਰਦਾਸ ਕਰੋ ਤੇ ਉਸੇ ਛਣ ਇਹ ਮਹਿਸੂਸ ਕਰੋ, ਇਹ ਆਪਣੇ ਆਪ ਨੂੰ ਭਰੋਸਾ ਦਿਵਾਓ ਵੀ ਤੁਹਾਡੀ ਉਹ ਅਰਦਾਸ ਸੁਣੀ ਗਈ ਹੈ ਤੇ ਪੂਰਨ ਹੋ ਚੁੱਕੀ ਹੈ ਤੇ ਤੁਹਾਡੇ ਘਰ ਝੋਲੀ ਦੇ ਵਿੱਚ ਉਹ ਖੁਸ਼ੀ ਪੈ ਚੁੱਕੀ ਹੈ ਜਿਸ ਦੇ ਲਈ ਤੁਸੀਂ ਅਰਦਾਸ ਕੀਤੀ ਹੈ। ਜੇਕਰ ਇਸ ਤਰੀਕੇ ਨਾਲ ਤੁਸੀਂ ਅਰਦਾਸ ਕਰੋਗੇ, ਆਪਣੀ ਭਾਵਨਾਵਾਂ ਨੂੰ ਸ਼ੁੱਧ ਪਵਿੱਤਰ ਰੱਖੋਗੇ, ਮਨ ਦੇ ਵਿੱਚ ਸ਼ਾਂਤੀ ਰੱਖੋਗੇ, ਇੱਕ ਖੁਸ਼ੀ ਤੇ ਭਰੋਸਾ ਰੱਖੋਗੇ, ਤਾਂ ਤੁਸੀਂ ਦੇਖਣਾ ਵੱਡੀ ਤੋਂ ਵੱਡੀ ਬਿਮਾਰੀ ਵੀ ਤੁਹਾਡੀ ਠੀਕ ਹੋ ਜਾਵੇਗੀ, ਕਿਉਂਕਿ ਇਹਨੂੰ ਹੀ ਚਮਤਕਾਰ ਕਹਿੰਦੇ ਹਨ। ਸਾਡੇ ਧਰਮਾਂ ਦੇ ਵਿੱਚ ਅੱਜ ਕੱਲ੍ਹ ਨਵੇਂ ਉੱਠੇ ਵਿਦਵਾਨਾਂ ਨੇ ਅਰਦਾਸ ਨੂੰ ਬਹੁਤ ਫਿੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਧਾਰਮਿਕ ਸ਼ਾਸਤਰਾਂ ਨੂੰ, ਸਾਡੇ ਧਾਰਮਿਕ ਗ੍ਰੰਥਾਂ ਨੂੰ ਫਿੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਧਾਰਮਿਕ ਸਥਾਨਾਂ ਨੂੰ, ਸਾਡੇ ਧਾਰਮਿਕ ਸਰੋਵਰਾਂ ਨੂੰ, ਸਾਡੇ ਧਾਰਮਿਕ ਨਦੀਆਂ ਨੂੰ, ਸਾਡੇ ਧਾਰਮਿਕ ਭਾਵਨਾਵਾਂ ਨੂੰ ਫਿੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਜੋ ਸੱਚ ਹੈ, ਜੋ ਬ੍ਰਹਿਮੰਡ ਦਾ ਕਾਨੂੰਨ ਹੈ, ਉਹ ਸੱਚ ਰਹੇਗਾ। ਸੱਚ ਤੋਂ ਸਿਵਾ ਹੋਰ ਕੁਝ ਨਹੀਂ ਰਹੇਗਾ। ਤੁਸੀਂ ਦੇਖਣਾ ਜਿਉਂ-ਜਿਉਂ ਤੁਹਾਡੀ ਭਾਵਨਾ ਸ਼ੁੱਧ ਹੁੰਦੀ ਜਾਵੇਗੀ, ਤੁਹਾਡਾ ਭਰੋਸਾ ਆਪਣੇ ਆਪ ਅੰਦਰ ਬੈਠੇ ਪਰਮਾਤਮਾ ਦੇ ਉੱਤੇ ਪੂਰਾ ਹੁੰਦਾ ਜਾਵੇਗਾ। ਤੁਹਾਡੀ ਭਾਵਨਾ ਦੇ ਵਿੱਚ ਇੱਕ ਸ਼ਾਂਤੀ ਉਤਰਨੀ ਸ਼ੁਰੂ ਹੋ ਜਾਵੇਗੀ। ਜਿਸ ਚੀਜ਼ ਤੋਂ ਤੁਹਾਨੂੰ ਡਰ ਲੱਗਦਾ ਸੀ, ਉਹ ਚੀਜ਼ ਤੁਹਾਨੂੰ ਸਕੂਨ ਦੇਣ ਲੱਗ ਜਾਵੇਗੀ, ਤੁਹਾਨੂੰ ਚੰਗਾ ਮਹਿਸੂਸ ਹੋਣ ਲੱਗ ਜਾਵੇਗਾ। ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਇੱਕ ਦਿਨ ਐਸਾ ਆਵੇਗਾ ਜਿਸ ਚੀਜ਼ ਦੇ ਲਈ ਉਸ ਪਰਮਾਤਮਾ ਦੇ ਅੱਗੇ, ਅਕਾਲ ਪੁਰਖ ਦੇ ਅੱਗੇ ਤੁਸੀਂ ਅਰਦਾਸ ਕਰ ਰਹੇ ਹੋ, ਉਹ ਚੀਜ਼ ਤੁਹਾਨੂੰ ਮਿਲ ਚੁੱਕੀ ਹੋਵੇਗੀ। ਇਹੀ ਤਾਂ ਅਰਦਾਸ ਕਰਨ ਦਾ ਇੱਕ ਤਰੀਕਾ ਹੈ, ਅਰਦਾਸ ਨੂੰ ਕਿਵੇਂ ਵਿਅਕਤ ਕਰਨਾ ਹੈ, ਕਿਵੇਂ ਪਰਮਾਤਮਾ ਦੇ ਅੱਗੇ ਰੱਖਣਾ ਹੈ। ਸੋ ਆਪਣੀਆਂ ਭਾਵਨਾਵਾਂ ਨੂੰ ਪਰਮਾਤਮਾ ਅੱਗੇ ਵਿਅਕਤ ਕਰਨ ਲੱਗਿਆ 1% ਵੀ ਮਨ ਦੇ ਵਿੱਚ ਬੇਭਰੋਸਗੀ, ਡਾਊਟ ਨਹੀਂ ਰੱਖਣਾ। ਜੇ ਅਰਦਾਸ ਕਰਨ ਲੱਗੇ ਹੋ ਤਾਂ ਤੁਹਾਡੇ ਮਨ ਦੇ ਵਿੱਚ, ਤੁਹਾਡੀ ਚੇਤਨਾ ਵਿੱਚ ਇਹ ਗੱਲ ਪੂਰਨ ਤੌਰ ਤੇ ਪੱਕੀ ਹੋਣੀ ਚਾਹੀਦੀ ਆ ਵੀ ਤੁਸੀਂ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਹੋ ਤੇ ਪਰਮਾਤਮਾ ਤੁਹਾਡੀ ਅਰਦਾਸ ਨੂੰ ਸੁਣ ਵੀ ਰਿਹਾ ਹੈ। ਇਹ ਨਹੀਂ ਵੀ ਤੁਸੀਂ ਅਰਦਾਸ ਕਰ ਰਹੇ ਹੋ ਤੇ ਅੰਦਰ ਬੇਭਰੋਸਗੀ ਏ ਤੇ ਤੁਹਾਡੀ ਅਰਦਾਸ ਤੋਂ ਤੁਹਾਨੂੰ ਕੁਝ ਵੀ ਪ੍ਰਾਪਤ ਨਹੀਂ ਹੋਵੇਗਾ। ਸੋ ਆਪਣੀਆਂ ਭਾਵਨਾਵਾਂ ਨੂੰ ਬੜੇ ਹੀ ਪਿਆਰ ਤੇ ਸਦਭਾਵਨਾ ਦੇ ਨਾਲ, ਸੱਚੇ ਮਨ ਦੇ ਨਾਲ ਪਰਮਾਤਮਾ ਅੱਗੇ ਜੇਕਰ ਤੁਸੀਂ ਰੱਖਣਾ ਸਿੱਖ ਲਿਆ ਤਾਂ ਤੁਸੀਂ ਪਾਓਗੇ ਕਿ ਤੁਹਾਡੇ ਜੀਵਨ ਦੇ ਵਿੱਚ ਇੱਕ ਵੱਖਰੇ ਆਨੰਦ ਦੀ ਪ੍ਰਾਪਤੀ ਹੋ ਚੁੱਕੀ ਹੈ। ਤੁਸੀਂ ਵੱਖਰੇ ਆਨੰਦ ਨੂੰ ਪ੍ਰਾਪਤ ਹੋ ਚੁੱਕੇ ਹੋ। ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਨੇ ਆਪਣਾ ਘਰ ਬਣਾ ਲਿਆ ਹੈ। ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਦਾ ਆਗਮਨ ਹੋ ਚੁੱਕਾ ਹੈ।
ਬਸ ਇਹੀ ਤਰੀਕਾ ਹੈ ਅਰਦਾਸ ਕਰਨ ਦਾ, ਹੋਰ ਕੋਈ ਤਰੀਕਾ ਨਹੀਂ। ਐਵੇਂ ਮਨ ਦੇ ਵਿੱਚ ਬਹੁਤੇ ਉਲਝਣਾਂ ਦੇ ਵਿੱਚ ਨਾ ਬੱਝਣਾ। ਜਿੱਥੇ ਵੀ ਜਾਓ, ਜੇਕਰ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ, ਇੱਕੋ ਤੇ ਭਰੋਸਾ ਜਤਾਉਣਾ। ਇਹ ਨਹੀਂ ਵੀ ਸਵੇਰੇ ਕਿਤੇ ਹੋਰ ਤੇ ਦੁਪਹਿਰੇ ਕਿਤੇ ਹੋਰ ਤੇ ਸ਼ਾਮੀ ਕਿਤੇ ਹੋਰ। ਇੱਕ ਦੇ ਲੜ ਹੀ ਲੱਗਣਾ, ਇੱਕ ਦੇ ਹੀ ਹੋ ਕੇ ਜਾਣਾ, ਚਾਹੇ ਤੁਸੀਂ ਕਿਸੇ ਵੀ ਧਰਮ ਦੇ ਹੋ। ਧਰਮ ਬਦਲਿਆਂ ਕਦੇ ਖੁਸ਼ੀਆਂ ਨਹੀਂ ਮਿਲਦੀਆਂ। ਜੇਕਰ ਤੁਹਾਨੂੰ ਲੱਗਦਾ ਤੁਸੀਂ ਧਰਮ ਬਦਲੋਗੇ, ਸਵੇਰੇ ਰੱਬ ਤੁਹਾਡਾ ਕੋਈ ਹੋਰ ਹੈ, ਦੁਪਹਿਰੇ ਰੱਬ ਤੁਹਾਡਾ ਕੋਈ ਹੋਰ ਹੈ, ਸ਼ਾਮੀ ਰੱਬ ਤੁਹਾਡਾ ਕੋਈ ਹੋਰ ਹੈ। ਇੱਕ ਤੇ ਭਰੋਸਾ ਜਤਾਉਣਾ, ਇੱਕ ਦੇ ਹੋ ਜਾਣਾ, ਇੱਕ ਦੇ ਹੋ ਕੇ ਦੇਖਿਓ, ਇੱਕ ਤੇ ਭਰੋਸਾ ਜਤਾ ਕੇ ਦੇਖਿਓ, ਤੁਸੀਂ ਦੇਖਣਾ ਤੁਹਾਡੇ ਘਰ ਦੇ ਵਿੱਚ, ਤੁਹਾਡੇ ਜੀਵਨ ਦੇ ਵਿੱਚ ਰਹਿਮਤਾਂ ਦੀ ਕਮੀ ਨਹੀਂ ਰਹੇਗੀ। ਸੋ ਮੈਨੂੰ ਆਸ ਹੈ ਤੁਹਾਨੂੰ ਅਰਦਾਸ ਦੀ ਇਸ ਵਿਧੀ ਨੂੰ ਪ੍ਰਾਪਤ ਕਰਕੇ ਚੰਗਾ ਲੱਗਿਆ ਹੋਵੇਗਾ। ਇਹ ਗ੍ਰੰਥਾਂ ਦੇ ਮੁਤਾਬਕ ਹੀ ਅਸੀਂ ਤੁਹਾਡੇ ਨਾਲ ਵਿਚਾਰ ਕੀਤੇ ਨੇ ਅਰਦਾਸ ਦੇ ਨਾਲ ਸੰਬੰਧਿਤ, ਪ੍ਰਾਰਥਨਾ ਦੇ ਨਾਲ ਸੰਬੰਧਿਤ, ਤੇ ਤੁਹਾਡੇ ਜੀਵਨ ਦੇ ਵਿੱਚ ਉਸ ਅਕਾਲ ਪੁਰਖ ਨਿਰੰਕਾਰ ਦੀਆਂ ਬਰਕਤਾਂ ਆਉਣ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਖੇਡਣ। ਤੇ ਮੈਂ ਆਸ ਕਰਦਾ ਹਾਂ ਕਿ ਅੱਜ ਦਾ ਇਹ ਕਨਸੈਪਟ, ਇਹ ਵਿਸ਼ਾ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।